ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਪੰਜਾਬ ਸਰਕਾਰ ਨੇ 26 ਮਾਰਚ 2025 ਨੂੰ ਬਜਟ ਪੇਸ਼ ਕੀਤਾ ਹੈ। ਬਜਟ ਆਰਥਿਕ ਪੱਖੋਂ ਕੀ ਹੈ, ਕਿਵੇਂ ਹੈ, ਇਹ ਤਾਂ ਦੇਖੋ ਆਰਥਿਕ ਮਾਹਰ ਹੀ ਦੱਸ ਸਕਦੇ ਹੈ। ਮੈਂ ਗੱਲ ਕਰ ਰਿਹਾ ਹਾਂ ਕਿ ਸਰਕਾਰ ਨੇ ਇਸ ਬਜਟ ਦੇ ਵਿੱਚ ਖੇਤੀਬਾੜੀ ਦੇ ਲਈ ਕੀ ਕੀ ਸਕੀਮਾਂ ਲਿਆਂਦੀਆਂ। ਜਿਵੇਂ ਆਪਾਂ ਪਹਿਲੀ ਵੀਡੀਓ 'ਚ ਗੱਲ ਕੀਤੀ ਕਿ ਤਿੰਨ ਜ਼ਿਲ੍ਹਿਆਂ ਵਾਸਤੇ ਮੱਕੀ ਵਾਸਤੇ ਸਕੀਮ ਆ ਗਈ, ਫਾਜ਼ਿਲਕਾ ਵਾਸਤੇ ਇੱਕ ਅਲੱਗ ਸਕੀਮ ਆ ਗਈ ਹੈ, ਰੂਪਨਗਰ ਵਾਸਤੇ ਅਲੱਗ ਹੈ, ਅੰਮ੍ਰਿਤਸਰ ਸਾਹਿਬ ਵਾਸਤੇ ਅਲੱਗ ਸਕੀਮ ਹੈ ਤੇ ਸੰਗਰੂਰ ਵਾਸਤੇ ਇੱਕ ਸਕੀਮ ਆ ਗਈ ਹੈ, ਕੰਢੀ ਇਲਾਕੇ ਵਾਸਤੇ ਸਕੀਮ ਆ ਗਈ ਹੈ। ਤਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਾਸਤੇ ਕਿਹੜੀਆਂ ਕਿਹੜੀਆਂ ਸਕੀਮਾਂ ਜਾਰੀ ਹੋਈਆਂ ਨੇ, ਉਹਦੇ ਬਾਰੇ ਮੈਂ ਇੱਥੇ ਗੱਲ ਕਰਦਾ ਹਾਂ। ਇਸ ਤੋਂ ਬਾਅਦ ਦੇ ਵਿੱਚ ਕੁਝ ਸਕੀਮਾਂ ਦੇ ਲਈ ਖਾਸ ਤੌਰ ਤੇ ਜਿਹੜਾ ਹੈਗਾ ਇਹ ਸਰਕਾਰ ਵੱਲੋਂ ਕੋਈ ਇਹ ਮੰਗਿਆ ਜਾਏਗਾ ਸਕੀਮ ਦਾ ਫਾਇਦਾ ਕਿਵੇਂ ਲੈਣਾ ਹੈ, ਉਹ ਜਿਵੇਂ ਜਿਵੇਂ ਅੱਗੇ ਆਏਗਾ ਤੁਹਾਡੇ ਨਾਲ ਉਹ ਵੀਡੀਓ ਬਣਾ ਕੇ ਸ਼ੇਅਰ ਕਰ ਦਿੱਤਾ ਜਾਊਗਾ। ਖੇਤੀਬਾੜੀ ਦਾ ਜੋ ਕੁੱਲ ਬਜਟ ਹੈ, ਉਹ ਬਜਟ ਤੁਹਾਡੇ ਬਜਟ ਦਾ 14,524 ਕਰੋੜ ਰੁਪਏ ਰੱਖੇ ਗਏ ਹੈ। ਖੇਤੀਬਾੜੀ ਅਤੇ ਸਹਾਇਕ ਧੰਦਿਆਂ ਦੇ ਲਈ 14,524 ਕਰੋੜ ਰੁਪਏ। ਮੇਰੇ ਖਿਆਲ ਦੇ ਵਿੱਚ 2,36,080 ਕਰੋੜ ਰੁਪਏ ਦਾ ਟੋਟਲ ਬਜਟ ਹੈ ਤੇ ਇਹਦੇ ਵਿੱਚੋਂ 14,524 ਕਰੋੜ ਰੁਪਏ ਜਿਹੜਾ ਹੈਗਾ ਖੇਤੀਬਾੜੀ ਤੇ ਸਹਾਇਕ ਖੇਤਰਾਂ ਲਈ ਰੱਖਿਆ ਗਿਆ ਹੈ ਤੇ ਇਹ ਲਗਭਗ ਬਜਟ ਦਾ 6.15% ਮੇਰੇ ਅਨੁਸਾਰ ਬਣਦਾ ਹੈ। ਪਹਿਲੀ ਗੱਲ ਤੁਹਾਨੂੰ ਦੱਸ ਹੀ ਚੁੱਕਾ ਹਾਂ ਕਿ ਬਠਿੰਡਾ, ਕਪੂਰਥਲਾ, ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿਸਾਨ ਵੀਰ ਮੱਕੀ ਝੋਨਾ ਛੱਡ ਕੇ ਉੱਥੇ ਮੱਕੀ ਲਾਉਣਗੇ, ਉਹਨਾਂ ਨੂੰ 7000 ਰੁਪਏ ਪ੍ਰਤੀ ਕਿੱਲਾ ਇਹ ਜਿਹੜਾ ਹੈਗਾ ਸਬਸਿਡੀ ਸਰਕਾਰ ਦੇਵੇਗੀ। 17,500 ਰੁਪਏ ਪ੍ਰਤੀ ਹੈਕਟੇਅਰ ਸਬਸਿਡੀ ਹੈ, ਠੀਕ ਹੈ। ਫਸਲੀ ਵਿਭਿੰਨਤਾ ਦੇ ਲਈ ਟੋਟਲ 115 ਕਰੋੜ ਰੁਪਏ ਰੱਖੇ ਗਏ ਹੈ। ਇਸ ਤੋਂ ਬਿਨਾਂ ਖੇਤੀ ਵਿਸਤਾਰ, ਫੂਡ ਸਿਕਿਉਰਿਟੀ, ਬਾਗਬਾਨੀ ਉਤਸ਼ਾਹਤ ਕਰਨਾ, ਬੀਜ ਵਿਕਾਸ ਕਰਨਾ, ਖਾਣ ਵਾਲੇ ਤੇਲ ਨੂੰ ਉਤਪਾਦਨ ਨੂੰ ਹੁਲਾਰਾ ਦੇਣਾ ਤੇ ਡਿਜੀਟਲ ਖੇਤੀ ਦੇ ਲਈ ਜਿੰਨੀਆਂ ਗਤੀਵਿਧੀਆਂ ਹੈਗੀਆਂ ਤੇ ਦੇ ਲਈ ਕ੍ਰਿਸ਼ੀ ਉੱਨਤੀ ਯੋਜਨਾ ਦੇ ਤਹਿਤ 149 ਕਰੋੜ ਰੁਪਏ ਰੱਖੇ ਗਏ ਨੇ। ਕ੍ਰਿਸ਼ੀ ਉੱਨਤੀ ਯੋਜਨਾ ਦੇ ਤਹਿਤ 149 ਕਰੋੜ ਰੁਪਏ ਖੇਤੀ ਲਈ ਰੱਖੇ ਗਏ ਹੈ। ਜਿਹੜੇ ਫਸਲੀ ਰਹਿੰਦ ਖੂੰਹਦ ਹੈ, ਕਿਉਂਕਿ ਪਰਾਲੀ ਇੱਕ ਬਹੁਤ ਵੱਡਾ ਵਿਸ਼ਾ ਬਣ ਚੁੱਕੀ ਹੈ ਤੇ ਪਰਾਲੀ ਦੇ ਲਈ ਇੱਕ ਇਹਨਾਂ ਨੇ ਨਵੀਂ ਚੀਜ਼ ਕੱਢੀ ਹੈ ਕਿ ਜਿਹੜੇ ਵਿਅਕਤੀ ਆਪਣੀ ਇੰਡਸਟਰੀ ਦੇ ਵਿੱਚ ਪਰਾਲੀ ਦੇ ਨਾਲ ਚੱਲਣ ਵਾਲੇ ਬੋਇਲਰ ਲਾਉਣਗੇ, ਉਹਨਾਂ ਨੂੰ 60 ਕਰੋੜ ਰੁਪਏ ਦੀ ਸਬਸਿਡੀ ਦਿੱਤੀ ਜਾਊਗੀ। ਤਾਂ 30 ਲੱਖ ਟਨ ਝੋਨੇ ਦੀ ਪਰਾਲੀ ਇਸ ਤਰੀਕੇ ਦੇ ਨਾਲ ਇਹਨਾਂ ਸੋਚਿਆ ਕਿ ਅਸੀਂ ਉੱਥੇ ਵਰਤ ਲਵਾਂਗੇ, ਠੀਕ ਹੈ। ਤਾਂ ਇਸ ਦੇ ਨਾਲ ਨਾਲ ਫਸਲੀ ਰਹਿੰਦ ਖੂੰਹਦ ਦੇ ਪ੍ਰਬੰਧ ਕਰਨ ਵਾਸਤੇ ਸਹਿਕਾਰੀ ਸਭਾਵਾਂ
ਅਤੇ ਗ੍ਰਾਮ ਪੰਚਾਇਤਾਂ ਲਈ 500 ਕਰੋੜ ਰੁਪਏ ਰੱਖੇ ਗਏ ਹਨ।
CRM ਮਸ਼ੀਨਾਂ, ਕਸਟਮ ਹਾਇਰਿੰਗ ਸੈਂਟਰ, ਪਰਾਲੀ ਸਪਲਾਈ ਚੇਨ ਦੇ ਵਿਕਾਸ ਕੇਂਦਰਾਂ ਦੇ ਲਈ ਸਹਾਇਤਾ ਪ੍ਰਦਾਨ ਕੀਤੀ ਜਾਊਗੀ, ਠੀਕ ਹੈ। ਤਾਂ ਇਸ ਤੋਂ ਬਿਨਾਂ ਜਿਹੜਾ ਸਾਡਾ ਮੁਫਤ ਬਿਜਲੀ ਵਾਲਾ ਹੈਗਾ, ਤਾਂ ਟਿਊਬਵੈੱਲ ਦੀ ਬਿਜਲੀ ਤੇ 9992 ਕਰੋੜ ਰੁਪਏ ਜਿਹੜੇ ਹੈਗੇ ਆ ਉਹ ਰੱਖੇ ਗਏ ਆ। ਮਤਲਬ ਕਿ 2025-26 ਦੇ ਵਿੱਚ ਵੀ ਜਿਹੜੀ ਖੇਤੀ ਵਾਲੀਆਂ ਜਿਹੜੇ ਆਪਣੇ ਮੋਟਰਾਂ ਦੇ ਬਿੱਲ ਹੈ ਉਹ ਮਾਫ ਰਹਿਣਗੇ। 9992 ਕਰੋੜ ਰੁਪਏ ਰੱਖੇ ਗਏ ਹੈ। kudrtikheti ਨੂੰ ਉਤਸ਼ਾਹਿਤ ਕਰਨ ਲਈ, ਠੀਕ ਹੈ, ਇੱਕ ਨਵੀਂ ਪਹਿਲ ਕਦਮੀ ਦੀ ਤਜਵੀਜ਼ ਹੈ। ਇਹਦੇ ਵਿੱਚ ਜ਼ਿਲ੍ਹੇ ਦੇਖੋ ਸ਼੍ਰੀ ਅੰਮ੍ਰਿਤਸਰ ਸਾਹਿਬ, SBS ਨਗਰ, ਰੂਪਨਗਰ, ਮੋਹਾਲੀ ਤੇ ਹੁਸ਼ਿਆਰਪੁਰ, ਇਹ ਜ਼ਿਲ੍ਹੇ ਸ਼ਾਮਲ ਕੀਤੇ ਗਏ। ਅੰਮ੍ਰਿਤਸਰ, SBS ਨਗਰ, ਰੂਪਨਗਰ, ਮੋਹਾਲੀ ਤੇ ਹੁਸ਼ਿਆਰਪੁਰ, ਠੀਕ ਹੈ। ਇੱਥੇ ਜਿਹੜਾ ਹੈਗਾ ਇਹ kudrtikheti ਵਾਸਤੇ ਜਾਗਰੂਕਤਾ ਪ੍ਰੋਗਰਾਮ ਚਲਾਏ ਜਾਣਗੇ, ਕਲਸਟਰ ਦਾ ਗਠਨ ਕੀਤਾ ਜਾਊਗਾ, ਕ੍ਰਿਸ਼ੀ ਸਖੀ ਸਹਾਇਤਾ, ਇਨਪੁਟ ਸਰੋਤ ਕੇਂਦਰ ਬਣਾਏ ਜਾਣਗੇ, ਕਿਸਾਨਾਂ ਨੂੰ ਪ੍ਰੋਤਸਾਹਨ ਤੇ ਰਾਸ਼ੀ ਦਿੱਤੀ ਜਾਊਗੀ ਜਾਂ ਪ੍ਰੋਤਸਾਹਿਤ ਕੀਤਾ ਜਾਏਗਾ, ਸਰਟੀਫਿਕੇਸ਼ਨ ਜਿਹੜਾ ਆਪਣਾ ਖੇਤ ਦੀ ਸਰਟੀਫਿਕੇਸ਼ਨ ਤੇ ਲੋਕਾਂ ਨੂੰ kudrtikheti ਦੀ ਸਿਖਲਾਈ ਕਿਵੇਂ, ਸਿੱਖਣਾ ਕਿਵੇਂ ਹੈ ਤੇ kudrtikheti ਕਰਨ ਵਾਸਤੇ ਸਟਾਰਟਰ ਕਿੱਟ ਵੀ ਦਿੱਤੇ ਜਾਣਗੇ, ਠੀਕ ਹੈ। ਤਾਂ ਇਹਦੇ ਲਈ 137 ਕਰੋੜ ਰੁਪਏ ਰੱਖੇ ਗਏ ਹੈ। ਤਾਂ ਇਹਨਾਂ ਜ਼ਿਲ੍ਹਿਆਂ ਜੋ kudrtikheti ਕਰਦੇ ਆ ਭਾਈ, ਤੁਹਾਡੇ ਲਈ 137 ਕਰੋੜ ਰੁਪਏ ਹੈਗੇ ਹੈ। ਤਾਂ ਜੇ ਤੁਸੀਂ ਇਹਦਾ ਲਾਭ ਲੈ ਸਕਦੇ ਹੋ ਤਾਂ ਸੰਬੰਧਿਤ ਮਹਿਕਮੇ ਤੋਂ ਲੈ ਲੈਣਾ। ਮਿੱਟੀ ਅਤੇ ਪਾਣੀ ਦੀ ਸੰਭਾਲ ਵਾਸਤੇ ਖਾਸ ਤੌਰ ਤੇ ਸੰਗਰੂਰ ਦੇ ਵਿੱਚ 38,000 ਹੈਕਟੇਅਰ ਤੋਂ ਵੱਧ ਰਕਬੇ ਨੂੰ ਜਿਹੜਾ ਹੈਗਾ ਨਹਿਰੀ ਸਿੰਚਾਈ ਦੇਣ ਵਾਸਤੇ ਵੱਡੀਆਂ ਵਿਸ਼ਾਲ ਜ਼ਮੀਨ ਤੋਂ ਪਾਈਪਲਾਈਨ ਦਾ ਜਾਲ ਵਿਛਾਉਣ ਦੇ ਲਈ ਜਿਹੜਾ ਹੈਗਾ 100 ਕਰੋੜ ਰੁਪਇਆ ਰੱਖਿਆ ਗਿਆ ਹੈ, ਜਿਹਦੇ ਨਾਲ 20,000 ਕਿਸਾਨਾਂ ਨੂੰ ਫਾਇਦਾ ਹੋ ਸਕਦਾ ਹੈ। ਤਾਂ ਸੰਗਰੂਰ ਵਾਲਿਓ, ਇਹ ਤੁਹਾਡੇ ਪਾਈਪਾਂ ਪੈਣੀਆਂ ਹੁਣ ਇਹ ਤੁਸੀਂ ਸੰਬੰਧਿਤ ਵਿਭਾਗ ਨਾਲ ਗੱਲ ਕਰਕੇ ਕਿ ਜਿਹੜੇ ਤੁਸੀਂ ਇਹਦਾ ਲਾਭ ਆਪਣਾ ਲੈ ਸਕਦੇ ਹੋ, ਠੀਕ ਹੈ। ਹੁਣ ਆ ਗਏ ਆਪਣੇ ਫਾਜ਼ਿਲਕਾ ਵਾਲੇ। ਫਾਜ਼ਿਲਕਾ ਵਾਲਿਓ, ਤੁਹਾਡੇ ਜਿਹੜਾ sem ਵਾਲਾ ਇਲਾਕਾ ਹੈ ਨਾ, ਦੇਖੋ ਬਾਗ ਖਰਾਬ ਹੋ ਗਏ ਹੈ ਤੇ ਤੁਹਾਡੇ sem ਵਾਲੀ ਜ਼ਮੀਨ ਦੇ ਸੁਧਾਰ ਵਾਸਤੇ ਇੱਕ ਨਵਾਂ ਪ੍ਰੋਜੈਕਟ ਲਿਆਂਦਾ ਗਿਆ ਹੈ। ਤਾਂ ਇਹ ਪ੍ਰੋਜੈਕਟ ਜਿਵੇਂ ਅੱਗੇ ਤੁਹਾਡੇ ਏਰੀਏ 'ਚ ਇੰਪਲੀਮੈਂਟ ਹੁੰਦਾ ਹੈ ਤਾਂ ਉਸ ਸੰਬੰਧੀ ਜੋ ਜਾਣਕਾਰੀ ਹੈਗੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ, ਠੀਕ। ਤਾਂ ਧਿਆਨ ਰੱਖਿਓ ਜੋ ਤੁਹਾਡੇ ਵਾਸਤੇ ਪ੍ਰੋਜੈਕਟ ਹੈ, ਮਤਲਬ ਕਿ ਆਪਾਂ ਕੋਈ ਸਰਕਾਰ ਦਾ ਪ੍ਰਚਾਰ ਨਹੀਂ ਕਰ ਰਹੇ, ਆਪਣਾ ਤਾਂ ਸਿਰਫ ਮਤਲਬ ਇੰਨਾ ਹੈ ਕਿ ਆਪਾਂ ਆਪਣੇ ਕਿਸਾਨ ਨੂੰ ਦੱਸ ਦਈਏ ਵੀ ਫਾਜ਼ਿਲਕਾ ਵਾਲੇ ਤੁਹਾਡੇ ਵਾਸਤੇ ਆਹ ਸਕੀਮ ਆਈ ਹੈ ਤੇ ਧਿਆਨ ਰੱਖਿਓ, ਜ਼ਿਆਦਾ ਫਾਇਦਾ ਇਸ ਸਕੀਮ ਦਾ ਲੈਣਾ ਤੁਸੀਂ। ਜਿਹੜਾ ਕੰਢੀ ਖੇਤਰ ਦੇ ਵਿੱਚ ਬੁਨਿਆਦੀ ਢਾਂਚਾ ਵਿਕਸਿਤ ਕਰਨਾ, ਮਾਈਕਰੋ ਸਿੰਚਾਈ ਦੀਆਂ ਸਬਸਿਡੀਆਂ ਦੇਣਾ, ਵਾਟਰ ਹਾਰਵੈਸਟਿੰਗ ਦੇ ਪ੍ਰੋਜੈਕਟ ਲਾਗੂ ਕਰਨਾ, ਤਾਂ ਇਹਦੇ ਲਈ ਜਿਹੜਾ ਹੈਗਾ ਕੰਢੀ ਖੇਤਰ ਦੇ ਵਿੱਚ ਜਿਹੜਾ ਹੈਗਾ 30,000 ਹੈਕਟੇਅਰ ਜਿਹੜਾ ਹੈਗਾ ਯਤਨ ਕੀਤੇ ਜਾਣਗੇ, ਜਿਹੜਾ ਹੈਗਾ 30,000 ਹੈਕਟੇਅਰ ਭੂਮੀ ਨੂੰ ਫਾਇਦਾ ਮਿਲਣ ਦੀ ਸੰਭਾਵਨਾ ਹੈ। ਪਸ਼ੂ ਪਾਲਣ ਦੇ ਲਈ, ਠੀਕ ਹੈ, ਪਸ਼ੂਆਂ ਦੀਆਂ ਸਿਹਤ ਸੇਵਾਵਾਂ ਦੇ ਵਿੱਚ ਵਾਧਾ ਕਰਨ ਲਈ ਤੇ ਨਸਲਾਂ ਨੂੰ ਬਿਹਤਰ ਬਣਾਉਣ ਲਈ ਪਾਇਲਟ ਪ੍ਰੋਜੈਕਟ ਦੇ ਤੌਰ ਤੇ 6 ਜ਼ਿਲ੍ਹਾ ਵੈਟਰਨਰੀ ਪੋਲੀਕਲੀਨਿਕਾਂ ਵਿੱਚ ਦਾਖਲ ਮਰੀਜ਼ ਵਾਰਡ ਸੇਵਾਵਾਂ, ਬਲੂ ਕਰਾਸ ਸਟੋਰ ਸ਼ੁਰੂ ਕਰਨ ਦੀ ਤਜਵੀਜ਼ ਰੱਖੀ ਗਈ ਹੈ। ਇਸ ਸੈਕਟਰ ਦੀ ਤਰੱਕੀ ਦੇ ਲਈ 704 ਕਰੋੜ ਰੁਪਏ ਦਾ ਬਜਟ ਜਿਹੜਾ ਹੈਗਾ ਰੱਖਿਆ ਗਿਆ ਹੈ। 6 ਜ਼ਿਲ੍ਹਾ ਵੈਟਰਨਰੀ ਪੋਲੀਕਲੀਨਿਕਾਂ ਵਿੱਚ ਜਿਹੜਾ ਹੈਗਾ ਜਿਹੜੇ ਆਪਣੇ ਦਾਖਲ ਪਸ਼ੂ ਕਰਦੇ ਆ ਉਹਨਾਂ ਦੀਆਂ ਸੇਵਾਵਾਂ ਤੇ ਬਲੂ ਕਰਾਸ ਸਟੋਰ ਜਿਹੜੇ ਹੈਗੇ ਆ ਉਹ ਸ਼ੁਰੂ ਹੋਣਗੇ, ਠੀਕ ਹੈ। ਇਹ ਡੇਅਰੀ ਵਾਲੇ ਧਿਆਨ ਰੱਖਣ। ਸੇਮ ਵਾਲਾ ਖੇਤਰ ਆਪਣਾ ਮੁਕਤਸਰ ਮਲੋਟ ਜੋ ਹੈਗਾ ਨਾ ਝੀਂਗੇ ਵਾਲਿਆਂ ਦੇ ਲਈ jhinga ਖੇਤੀ ਨੂੰ ਜਿਹੜਾ ਹੈਗਾ ਉਤਸ਼ਾਹਿਤ ਕਰਨ ਵਾਸਤੇ, ਰੋਜ਼ਗਾਰ ਸਿਰਜਣ ਵਾਸਤੇ 2025-26 ਦੇ ਵਿੱਚ ਆਧੁਨਿਕ jhinga ਪ੍ਰੋਸੈਸਿੰਗ ਯੂਨਿਟ ਲਾਉਣ ਦੀ ਤਜਵੀਜ਼ ਹੈ, ਠੀਕ ਹੈ। ਤਾਂ ਇਹਦੇ ਨਾਲ ਜਿਹੜਾ ਹੈਗਾ ਵਿਗਿਆਨਿਕ ਤਰੀਕੇ ਨਾਲ ਝੀਂਗੇ ਦੀ ਪ੍ਰੋਸੈਸਿੰਗ ਨੂੰ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਜਿਹਦੇ ਨਾਲ ਕਿ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਹੈ। ਸਹਿਕਾਰਤਾ ਵਿਭਾਗ ਹੈਗਾ, ਸਰਕਾਰ ਨੇ ਕਿਹਾ ਕਿ 401 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਗੰਨਾ ਜਿਹੜਾ ਹੈਗਾ ਉਹ ਖਰੀਦਾਂਗੇ, ਠੀਕ ਹੈ। ਗੰਨੇ ਲਈ 250 ਇਸ ਤੇ ਇਸ ਦੇ ਲਈ 250 ਕਰੋੜ ਰੁਪਏ ਜਿਹੜਾ ਹੈਗਾ ਉਹ ਰੱਖੇ ਗਏ ਹੈ, ਠੀਕ ਹੈ। ਦੁੱਧ ਉਤਪਾਦਕਾਂ ਨੂੰ ਦੁੱਧ ਦਾ ਪੂਰਾ ਰੇਟ ਦੇਣ ਵਾਸਤੇ 100 ਕਰੋੜ ਰੁਪਏ ਰੱਖਿਆ ਗਿਆ ਹੈ। 75 ਕਰੋੜ ਰੁਪਏ ਜ਼ਿਲ੍ਹਾ ਕੇਂਦਰੀ ਸਹਿਕਾਰੀ ਬੈਂਕਾਂ ਦੇ ਪੁਨਰ ਪੂੰਜੀਕਰਨ ਦੇ ਲਈ ਰੱਖਿਆ ਗਿਆ ਹੈ। ਪੈਕਸ ਪ੍ਰੋਜੈਕਟਾਂ ਦੀ ਪੂਰਤੀ ਲਈ 28 ਕਰੋੜ ਰੁਪਏ ਰੱਖੇ ਗਏ ਹੈ, ਠੀਕ ਹੈ। ਇਹਦੇ ਨਾਲ ਸਹਿਕਾਰੀ ਬੈਂਕਿੰਗ ਖੇਤਰ ਵਿੱਚ ਜਿਹੜਾ ਹੈਗਾ ਡਿਜੀਟਲ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ, ਬੁਨਿਆਦੀ ਢਾਂਚੇ ਦਾ ਵਿਕਾਸ ਕੀਤਾ ਜਾਏਗਾ। ਤਾਂ ਦੋਸਤੋ, ਇਹ ਖੇਤੀਬਾੜੀ ਦੇ ਲਈ ਜੋ ਪੈਸੇ ਹੈ ਉਹ ਰੱਖੇ ਗਏ ਹੈ ਤੇ ਹੁਣ ਇਹਨਾਂ ਪੈਸਿਆਂ ਦੀ ਵੀ ਅੱਗੇ ਡਿਟੇਲ ਹੋਏਗੀ, ਹੈ ਨਾ। ਜਿਸ ਤਰੀਕੇ ਦੇ ਨਾਲ ਫੂਡ ਸਿਕਿਉਰਿਟੀ ਦੇ ਲਈ ਖੇਤੀਬਾੜੀ ਵਿਭਾਗ ਕੋਲੇ ਸਮਾਨ ਆਏਗਾ, ਬੀਜ ਉਤਪਾਦਨ ਲਈ ਆਏਗਾ, ਤਾਂ ਉਹ ਨਿੱਕੀਆਂ ਨਿੱਕੀਆਂ ਸਕੀਮਾਂ ਅੱਗੇ ਹੋਣਗੀਆਂ, ਹਰ ਇੱਕ ਪੈਸਾ ਨਿੱਕੀ ਨਿੱਕੀ ਸਕੀਮ 'ਚ ਵੰਡਿਆ ਜਾਏਗਾ, ਉਹ ਤੁਹਾਨੂੰ ਅੱਗੇ ਦੱਸ ਦਿੱਤਾ ਜਾਏਗਾ। ਤਾਂ ਇਹੀ ਹੈ। ਹਾਂ, ਜੋ ਕਿਸਾਨ ਵੀਰ ਇਹ ਸੋਚ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕੋਈ ਕਰਜ਼ ਮਾਫੀ ਆਏਗੀ, ਉਹ ਨਹੀਂ ਆਈ ਹੈ। ਕਿਸਾਨਾਂ ਦੇ ਲਈ ਕੋਈ ਹੋਰ ਵੱਖਰੀ ਚੀਜ਼, ਉਹ ਨਹੀਂ ਆਈ ਹੈ। ਤਾਂ ਇਹ ਸੀ ਦੋਸਤੋ ਜੋ ਕਿਸਾਨਾਂ ਦੇ ਲਈ ਸਕੀਮਾਂ ਨੇ। ਮੈਂ ਫਿਰ ਕਹਿੰਦਾ ਕਿ ਸਾਡਾ ਕਿਸੇ ਵੀ ਕਿਸਮ ਦਾ ਕੋਈ ਮਕਸਦ ਨਹੀਂ ਹੈਗਾ, ਸਾਡਾ ਸਿਰਫ ਇਹ ਮਕਸਦ ਹੈ ਕਿ ਜਿੱਥੇ ਤੇ ਜੋ ਸਕੀਮ ਹੈ ਕਿਸਾਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਹ ਸਕੀਮ ਮੇਰੇ ਲਈ ਹੈ। ਜਿਸ ਜ਼ਿਲ੍ਹੇ ਜੋ ਸਕੀਮ ਲਾਗੂ ਹੁੰਦੀ ਹੈ, ਕਿਸਾਨ ਵੀਰ ਉਸ ਹਿਸਾਬ ਦੇ ਨਾਲ ਆਪਣੀ ਪਲਾਨਿੰਗ ਬਣਾਏ ਕਿ ਮੈਂ ਇਸ ਸਕੀਮ ਦਾ ਆਪਣਾ ਫਾਇਦਾ ਲੈ ਸਕਦਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।